ਕਲਕੱਤਾ ਮਹਿਲਾ ਡਾਕਟਰ ਨਾਲ ਜੋ ਮੰਦਭਾਗੀ ਘਟਨਾ ਵਾਪਰੀ, ਉਸ ਨੂੰ ਇਨਸਾਫ ਦਿਵਾਉਣ ਲਈ ਪਿੰਡ badhni kalan ਵੱਡਾ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਸਾਹਿਬ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਨਿਹਾਲ ਸਿੰਘ ਵਾਲਾ ਅਤੇ ਆਸ਼ਾ ਵਰਕਰ, ਸਕੂਲ ਟੀਚਰ ਤੇ ਪਿੰਡ badhni kalan ਦੀ ਸੰਗਤ ਵੱਲੋਂ ਜਿਹੜਾ ਇੱਕ ਇਕੱਠ ਕਰਕੇ ਰੋਸ ਦਾ ਪ੍ਰਦਰਸ਼ਨ ਕੀਤਾ ਗਿਆ।
ਤੁਹਾਨੂੰ ਪਤਾ ਲਗਭਗ ਸਾਰਿਆਂ ਨੂੰ ਵੀ ਆਪਾਂ ਜਿਹੜਾ ਅੱਜ ਕਿਉਂ ਇਕੱਠੇ ਹੋਏ ਆ। ਕਲਕੱਤੇ ਦੇ ਹਸਪਤਾਲ ਦੇ ਵਿੱਚ, ਹਸਪਤਾਲ ਤੇ ਮੈਡੀਕਲ ਕਾਲਜ ਦੀ ਉਹ ਲੜਕੀ ਜਿਹੜੀ ਲਗਾਤਾਰ ਉਸ ਹਸਪਤਾਲ ਦੇ ਵਿੱਚ ਸੇਵਾਵਾਂ ਵੀ ਨਿਭਾ ਰਹੀ ਸੀ ਤੇ ਆਪਣੀ ਪੜ੍ਹਾਈ ਵੀ ਕਰ ਰਹੀ ਸੀ, ਉਹਦੇ ਨਾਲ 8-9 ਤੇ ਦੀ ਵਿਚਕਾਰਲੀ ਰਾਤ ਨੂੰ ਜੋ ਵਾਪਰਿਆ, ਸਾਡੀ ਵੱਡੀ ਗਿਣਤੀ ਨੇ ਫੇਸਬੁੱਕਾਂ ਰਾਹੀਂ, ਫੋਨਾਂ ਰਾਹੀਂ ਸੁਣ ਲਿਆ, ਅਖਬਾਰ 'ਚ ਕੁਛ ਨਾ ਕੁਛ ਖਬਰਾਂ ਵੀ ਲੱਗ ਰਹੀਆਂ। ਵੇਖੋ, ਪਹਿਲਾਂ ਭੈਣ ਗੱਲ ਕਰਕੇ ਗਈ ਹੈ ਵੀ ਹੁਣ ਦੇ ਜ਼ਮਾਨੇ ਦੇ ਵਿੱਚ MBBS ਕਰਾਉਣੀ ਕੋਈ ਖੇਡ ਨਹੀਂ ਪਈ। ਉਹ ਜਿੰਨੀਆਂ ਖਬਰਾਂ ਆਪਣੇ ਕੋਲੇ ਪਹੁੰਚੀਆਂ, ਜ਼ਿਕਰ ਆਇਆ ਕਿ ਉਹ ਲੜਕੀ ਦਾ ਬਾਪ ਬੱਚਿਆਂ ਦੇ ਰੈਡੀਮੇਡ ਕੱਪੜੇ ਵੇਚਦਾ। ਉਹ ਵੀ ਕੋਈ ਆਏਂ ਨਹੀਂ ਕੋਈ ਵੱਡਾ ਸ਼ੋਰੂਮ ਆ ਕੁਛ, ਵੈਸੇ ਹੀ ਸਧਾਰਨ ਉਹ ਕੱਪੜੇ ਵੇਚ ਰਿਹਾ ਹੈ। ਇਹੋ ਜਿਹੀ ਗਰੀਬੀ ਦੀ ਹਾਲਤ ਦੇ ਵਿੱਚੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਉਹ ਬੱਚੀ ਇਸ ਪੜ੍ਹਾਈ ਤੱਕ ਭਲਾ ਮਾਂ ਬਾਪ ਨੇ ਆਪਣਾ ਖੂਨ ਪਸੀਨਾ ਵਹਾ ਕੇ ਇੱਥੋਂ ਤੱਕ ਪਹੁੰਚਾਈ ਤੇ ਉਹ ਦਰਿੰਦਿਆਂ ਨੇ ਮਿੰਟਾਂ ਸਕਿੰਟਾਂ ਦੇ ਵਿੱਚ ਉਹਦੀ ਲੜਕੀ ਦੀ ਸਾਰੀ ਜ਼ਿੰਦਗੀ ਬਰਬਾਦ ਕਰ ਦਿੱਤੀ, ਮਾਰਤਾ ਉਹਨੂੰ ਕੋਹ ਕੋਹ ਕੇ। ਪੋਸਟਮਾਰਟਮ ਦੀਆਂ ਰਿਪੋਰਟਾਂ ਦੇ ਵਿੱਚ ਖਾਸੀਆਂ ਤੁਸੀਂ ਸੁਣੀਆਂ ਕੀ ਹਾਲਤ ਕੀਤੀ ਹੈ ਉਹਦੀ। ਐਨਕਾਂ ਦੇ ਸ਼ੀਸ਼ੇ ਟੁੱਟ ਕੇ ਉਹਦੀਆਂ ਅੱਖਾਂ ਦੇ ਵਿੱਚ ਵੜੇ ਹੋਏ ਸੀ, ਚੂੜਾ ਟੁੱਟਿਆ ਹੋਇਆ ਸੀ, ਹੋਰ ਪਤਾ ਨਹੀਂ ਉਹਦੇ ਮਤਲਬ ਸਰੀਰ ਤੇ ਕੀ ਕੀ ਸੀ। ਲੱਗਦਾ ਉਹਨੇ ਜਿੰਨੇ ਜੋਗੀ ਸੀ ਉਹਨਾਂ ਦਰਿੰਦਿਆਂ ਦਾ ਮੁਕਾਬਲਾ ਕੀਤਾ ਹੋਊਗਾ, ਪਰ ਆਪਾਂ ਨੂੰ ਪਤਾ ਹੈ ਕਿ ਇੱਕ ਫੁੱਲ ਦੇ ਦਾਲੇ ਹਜ਼ਾਰਾਂ ਬੋਕ ਹੋ ਜਾਣ ਤਾਂ ਫਿਰ ਕੀ ਵੱਟਿਆ ਜਾਂਦਾ ਹੈ। ਸਾਡੇ ਤੇ ਰਾਜ ਕਰਨ ਵਾਲੇ, ਸਾਡਾ ਜਿਹੜਾ ਰਾਜ ਪ੍ਰਬੰਧ ਹੈ, ਇਹ ਇਹੋ ਜਿਹੇ ਥਾਵਾਂ ਤੇ ਖੜਾ ਹੈ। ਇੱਥੇ ਲੱਚਰ ਸਾਹਿਤ ਕਿਵੇਂ ਵਰਤਾਇਆ ਜਾਂਦਾ ਹੈ, ਗੰਦੇ ਗੀਤ, ਗੰਦੀਆਂ ਫਿਲਮਾਂ, ਉਹ ਜਾਣੀ ਜਿਹੜਾ ਪਹਿਲਾਂ ਟੀਵੀਆਂ ਤੇ ਸੀ, ਸਾਨੂੰ ਤਾਂ ਉਹੀ ਸਿਰਦਰਦੀ ਬਣੀ ਹੋਈ ਸੀ ਵੀ ਸਾਡੇ ਬੱਚੇ ਜਿਹੜੇ ਟੀਵੀ ਦੇਖਦੇ ਆ ਉਹ ਜ਼ਿੰਦਗੀ ਦੀ ਲੀਹ ਤੋਂ ਲਹਿ ਜਾਂਦੇ ਆ ਤੇ ਫਿਰ ਉਹਨਾਂ ਦੇ ਮਨਾਂ ਤੇ ਕੀ ਕੀ ਉੱਘੜ ਆਉਂਦਾ ਹੈ। ਤੇ ਹੁਣ ਆਹ ਫੋਨਾਂ ਦੇ ਨਾਂ ਤੇ ਜਿਹੜੀ ਫੇਸਬੁੱਕ ਹੈ, ਤੁਸੀਂ ਵਰਤਦੇ ਆ ਸਾਰੇ, ਤੁਹਾਨੂੰ ਪਤਾ ਹੈ ਕੀ ਹਾਲ ਆ ਉਹਦਾ। ਸਾਡੇ ਬੱਚੇ ਉਹ ਕੋਰੇ ਕਾਗਜ਼ ਭੋਰਾ ਭੋਰਾ ਜਿਹੜੇ ਸਾਰਾ ਦਿਨ ਫੋਨ ਲਈ ਬੈਠੇ ਦੇਖਦੇ ਆ, ਉਹ ਆਹ ਸਾਰਾ ਕੁਝ ਪੁੱਠਾ ਸਿੱਧਾ ਸਿੱਖਦੇ ਆ ਤੇ ਨਾਲ ਉਹਨਾਂ ਦੀ ਜਿਹੜੀ ਮਾਨਸਿਕਤਾ ਹੈ ਉਹ ਬੁਰੀ ਤਰ੍ਹਾਂ ਖਰਾਬ ਹੁੰਦੀ ਹੈ। ਤੇ ਇਹ ਜਿਹੜੇ ਜਾਂ ਲੱਚਰ ਸਾਹਿਤ ਦੀ ਗੰਦੇ ਗੀਤਾਂ ਦੀ ਗੱਲ ਹੈ, ਉਹ ਦੇਖੋ ਤੁਸੀਂ, ਸਾਡੇ ਰਾਜ ਭਾਗ ਵਾਲੇ, ਸਾਡੇ ਤੇ ਰਾਜ ਕਰਨ ਵਾਲੇ, ਉਹ ਗੰਦੇ ਗੀਤ ਲਿਖਣ ਵਾਲਿਆਂ ਨੂੰ, ਗਾਉਣ ਵਾਲਿਆਂ ਨੂੰ, ਉਹਨਾਂ ਨੂੰ ਸਨਮਾਨਿਤ ਕਰਦੇ ਆ ਤੇ ਉਹ ਹੋਰ ਵੱਧ ਕੇ ਲਿਖਦੇ ਆ, ਕਿਉਂਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਕੋਈ 15 ਤੋਂ 20 ਸਾਲ ਵਾਲੀ ਇੱਕ ਸੂਤੀ ਉਮਰ ਹੁੰਦੀ ਹੈ, ਉਹਨਾਂ ਨੂੰ ਇਹੋ ਜਿਹੇ ਭੜਕਾਊ ਗੀਤ ਇਹ ਗਾਇਕ ਲਿਖਦੇ ਆ, ਗਾਉਂਦੇ ਆ। ਨਾਲ ਆਹ ਹਥਿਆਰਾਂ ਦੀ ਖੇਡ ਕਿੱਡਾ ਵੱਡੀ ਪੱਧਰ ਤੇ ਪ੍ਰਚਾਰਿਆ ਜਾਂਦਾ ਹੈ ਕਿ ਹਥਿਆਰ, ਜਿਵੇਂ ਪੰਜਾਬ ਦੇ ਕਿਸਾਨ ਤਾਂ ਬਹੁਤ ਤਕੜੇ ਆ, ਇਹ ਸਾਰਾ ਦਿਨ ਹਥਿਆਰ ਚੱਕੀ ਫਿਰਨ, ਇਹ ਕੁੜੀਆਂ ਦੇ ਮਗਰ ਤੁਰੇ ਫਿਰਨ, ਇੰਨੇ ਘਟੀਆ ਤੋਂ ਘਟੀਆ ਗੀਤ ਲਿਖਦੇ ਤੇ ਗਾਉਂਦੇ ਆ, ਉਹ ਕੋਈ ਨੱਥ ਨਹੀਂ ਪਾਉਂਦਾ। 70 ਸਾਲ ਦੇਸੀ ਰਾਜ ਦੇ 70 ਸਾਲ। ਕਲਕੱਤਾ ਮਹਿਲਾ ਡਾਕਟਰ ਦੇ ਰੇਪ ਅਤੇ ਹੱਤਿਆ ਦੇ ਦੋਸ਼ੀਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਦੇਸ਼ ਭਰ 'ਚ ਸੰਘਰਸ਼ ਕਰ ਰਹੇ ਡਾਕਟਰ, ਅਸੀਂ ਤੁਹਾਡੇ ਨਾਲ ਹਾਂ। ਚੇਤਨ ਔਰਤ ਦੀ ਵੰਗਾਰ, ਚੇਤਨ ਔਰਤ ਦੀ ਵੰਗਾਰ।
ਸੋ ਬਹੁਤ ਹੀ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਆ ਤੇ ਉਸ ਨੂੰ ਡਾਕਟਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਐਦਾਂ ਦੇ ਦਰਿੰਦਿਆਂ ਨੂੰ ਜਿਹੜਾ ਫਾਂਸੀ ਦੀ ਸਜ਼ਾ ਜਾਂ ਗੋਲੀ ਮਾਰ ਦੇਣੀ ਚਾਹੀਦੀ ਆ, ਜੋ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਹਰਕਤਾਂ ਕਰਦੇ ਆ। ਤੇ ਜਿੱਥੇ ਇਹ ਰੋਸ ਦਾ ਪ੍ਰਦਰਸ਼ਨ ਕੀਤਾ ਗਿਆ, ਉੱਥੇ ਹੀ ਸਾਰੀ ਸੰਗਤ ਦੇ ਵੱਲੋਂ ਜਿਹੜਾ badhni kalan ਦੇ ਵਿੱਚ ਇੱਕ ਰੋਸ ਮਾਰਚ ਵੀ ਕੱਢਿਆ ਗਿਆ। ਸੋ
ਹਰ ਖੇਤਰ 'ਚ ਕੰਮ ਕਰਦੀਆਂ ਔਰਤਾਂ ਲਈ ਸਭ ਸੁਰੱਖਿਆ ਦਾ ਪ੍ਰਬੰਧ ਕਰੋ। ਹਰ ਖੇਤਰ 'ਚ ਕੰਮ ਕਰਦੀਆਂ ਔਰਤਾਂ ਲਈ ਸੁਰੱਖਿਆ ਦਾ ਪ੍ਰਬੰਧ ਕਰੋ। ਔਰਤਾਂ ਦਾ ਪ੍ਰਬੰਧ ਮੁਰਦਾਬਾਦ।
ਇਹ ਜਿਹੜੀ ਕੁੜੀ ਕਲਕੱਤੇ ਮਾਰੀ, ਉਹਦਾ ਹੈ।
ਦੇਸੀ ਰਾਜ ਦੇ 70 ਸਾਲ, ਦੇਸੀ ਰਾਜ ਦੇ 70 ਸਾਲ।
ਕਲਕੱਤਾ ਮਹਿਲਾ ਡਾਕਟਰ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਕਲਕੱਤਾ ਦੀ ਮਹਿਲਾ ਡਾਕਟਰ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿਓ। ਕਲਕੱਤਾ ਔਰਤ ਦੀ ਵਾਂਗਾਰ, ਹੁਣ ਨਹੀਂ ਸਹਿਣੇ ਅਤਿਆਚਾਰ। ਚੇਤਨ ਔਰਤ, ਚੇਤਨ ਔਰਤ ਦੀ ਵਾਂਗਾਰ,
ਹੁਣ ਨਹੀਂ ਸਹਿਣੇ ਅਤਿਆਚਾਰ।
ਸੋ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ। ਜੋ ਇਹ ਘਟਨਾ ਹੋਈ ਆ, ਜੋ ਇਸ ਦੇ ਦੋਸ਼ੀ ਆ, ਸੋ ਸਰਕਾਰ ਅੱਗੇ ਇਹੀ ਬੇਨਤੀ ਆ ਸਾਰਿਆਂ ਦੀ ਕਿ ਉਸ ਨੂੰ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਅੱਗੇ ਤੋਂ ਐਦਾਂ ਦੀ ਘਿਨਾਉਣੀ ਹਰਕਤ ਕੋਈ ਨਾ ਕਰੇ ਤੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ। ਸੋ ਇੰਨਾ ਕਹਿੰਦੇ ਹੋਏ ਮਿਲਦੇ ਆ ਫਿਰ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।